ਅੱਜ ਦੀ ਜਿਹੜੀ ਘਟਨਾ ਬਾਰੇ ਗੱਲਬਾਤ ਕਰਨ ਲੱਗੇ ਹਾਂ, ਇੱਕੀ ਸਤੰਬਰ ਉੱਨੀ ਸੌ ਅਠਾਸੀ, ਆਪਾਂ ਨੂੰ ਕਰੀਬ ਛੱਤੀ ਸਾਲ ਪਿੱਛੇ ਜਾਣਾ ਪਏਗਾ। ਛੱਤੀ ਸਾਲ ਪੁਰਾਣੀ ਇਹ ਘਟਨਾ ਹੈ। ਇੱਕ ਸਿੰਧੀ ਪਰਿਵਾਰ ਸੀ ਜਿਹੜਾ ਕਿ ਜਦੋਂ ਵੰਡ ਦੇ ਸਮੇਂ ਤੇ, ਪਾਰਟੀਸ਼ਨ ਦੇ ਟਾਈਮ ਤੇ ਪਾਕਿਸਤਾਨ ਤੋਂ ਇੰਡੀਆ ਆਇਆ, ਉਹ ਆ ਕੇ ਕਲਕੱਤੇ ਵਸਿਆ। ਕਲਕੱਤੇ ਤੋਂ ਬਾਅਦ ਉਹ ਮੁੰਬਈ ਚਲੇ ਗਏ ਤੇ ਮੁੰਬਈ ਤੋਂ ਬਾਅਦ ਉਹ ਬੰਗਲੌਰ ਚ ਆ ਕੇ ਵਸ ਗਏ। ਇੱਥੇ ਆ ਕੇ ਅੰਬ ਦਾ ਕੰਮ ਕਰਦੇ ਨੇ, ਅੰਬ ਦੀ ਦੁਕਾਨ ਖੋਲ੍ਹਦੇ ਨੇ, ਬਿਜ਼ਨਸ ਸ਼ੁਰੂ ਕਰਦੇ ਨੇ। ਇਹ ਸਿੰਧੀ ਪਰਿਵਾਰ ਸੀ। ਸਿੰਧੀ ਪਰਿਵਾਰਾਂ ਬਾਰੇ ਜਿਹੜੀ ਇਹ ਕਮਿਊਨਿਟੀ ਹੈ, ਇਹਦੇ ਬਾਰੇ ਸਮਝਿਆ ਜਾਂਦਾ ਹੈ ਵੀ ਜਿਹੜੀ ਬਿਜ਼ਨਸ ਦੇ ਉੱਪਰ ਹੈ ਇਹਨਾਂ ਦੀ ਪਕੜ ਬਹੁਤ ਵਧੀਆ ਹੁੰਦੀ ਹੈ, ਇਹ ਜਿਹੜਾ ਬਿਜ਼ਨਸ ਹੈ ਬਹੁਤ ਵਧੀਆ ਕਰਦੇ ਨੇ। ਤੇ ਉੱਥੇ ਇਹਨਾਂ ਨੂੰ ਛੇਤੀ ਪਤਾ ਲੱਗ ਜਾਂਦਾ ਹੈ ਵੀ ਜਿਹੜਾ ਰੀਅਲ ਅਸਟੇਟ ਦਾ ਬਿਜ਼ਨਸ ਹੈ ਇਹਦੇ ਵਿੱਚ ਬਹੁਤ ਪੈਸਾ ਹੈ ਤੇ ਆਪਾਂ ਬਿਜ਼ਨਸ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਤਾਂ ਰੀਅਲ ਅਸਟੇਟ ਦੇ ਬਿਜ਼ਨਸ ਦੇ ਵਿੱਚ ਆ ਜਾਂਦੇ ਨੇ। ਉੱਥੋਂ ਇਹਨਾਂ ਦੀ ਜਿਹੜੀ ਹੈ ਇਨਕਮ ਬਹੁਤ ਵਧੀਆ ਹੋਣ ਲੱਗ ਜਾਂਦੀ ਹੈ, ਜਿਹੜਾ ਥੋੜ੍ਹੇ ਸਮੇਂ ਦੇ ਵਿੱਚ ਹੀ ਇਹ ਪਰਿਵਾਰ ਹੈ ਬੰਗਲੌਰ ਦੀਆਂ ਰਿਚ ਫੈਮਲੀਆਂ ਦੇ ਵਿੱਚ, ਅਮੀਰ ਘਰਾਣਿਆਂ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਰੀਅਲ ਅਸਟੇਟ ਤੋਂ ਇਹਨਾਂ ਦਾ ਬਹੁਤ ਪੈਸਾ ਬਣਦਾ ਤੇ ਉੱਥੋਂ ਦੇ ਇੱਕ ਪੌਸ਼ ਇਲਾਕੇ ਦੇ ਵਿੱਚ ਇਹ ਰਹਿੰਦੇ ਨੇ। ਪਰਿਵਾਰ ਦੇ ਵਿੱਚ ਜਿਹੜੀ ਘਰ ਦੀ ਮੁਖੀਆ ਹੁੰਦੀ ਹੈ ਸਵਿਤਰੀ ਦੇਵੀ, ਸਵਿਤਰੀ ਦੇਵੀ ਦੇ ਪੰਜ ਬੱਚੇ ਹੁੰਦੇ ਨੇ। ਇੱਕ ਇਹਨਾਂ ਦਾ ਪੰਜ ਮੰਜ਼ਿਲਾ ਮਕਾਨ ਹੁੰਦਾ ਜਿਹਦੇ ਵਿੱਚ ਸਵਿਤਰੀ ਦੇਵੀ, ਇਹਨਾਂ ਦੇ ਦੋ ਬੇਟੇ ਤੇ ਉਹਨਾਂ ਦੀਆਂ ਪਤਨੀਆਂ ਤੇ ਬੱਚੇ ਰਹਿੰਦੇ ਹੁੰਦੇ ਨੇ। ਬਾਕੀ ਜਿਹੜੇ ਬੱਚੇ ਹੁੰਦੇ ਨੇ ਉਹ ਅੱਡ ਰਹਿੰਦੇ ਹੁੰਦੇ ਨੇ। ਤੇ ਰੀਅਲ ਅਸਟੇਟ ਦਾ ਜਿਹੜਾ ਬਿਜ਼ਨਸ ਹੁੰਦਾ, ਜਿਹੜੀ ਸਾਰੀ ਪਕੜ ਹੁੰਦੀ ਹੈ ਉਹ ਸਵਿਤਰੀ ਦੇਵੀ ਦੀ ਹੁੰਦੀ ਹੈ। ਤੇ ਸਵਿਤਰੀ ਦੇਵੀ ਦੇ ਪਤੀ ਦੀ ਕਾਫੀ ਦੇਰ ਪਹਿਲਾਂ ਮੌਤ ਹੋ ਚੁੱਕੀ ਸੀ। ਹੁਣ ਜਿਹੜੀ ਇਹ ਘਟਨਾ ਵਾਪਰਦੀ ਹੈ ਇੱਕੀ ਸਤੰਬਰ ਉੱਨੀ ਸੌ ਅਠਾਸੀ ਨੂੰ, ਜਿਹੜੀ ਸਵਿਤਰੀ ਦੇਵੀ ਹੁੰਦੀ ਹੈ ਉਹ ਟੀਵੀ ਤੇ ਪ੍ਰੋਗਰਾਮ ਆਉਂਦਾ ਹੁੰਦਾ, ਚਿੱਤਰਹਾਰ ਆਉਂਦਾ ਹੁੰਦਾ ਸੀ। ਜਿਹੜੇ ਕਿ ਪੁਰਾਣੇ ਲੋਕ ਨੇ ਉਹਨਾਂ ਨੂੰ ਪਤਾ ਹੈ, ਇੱਕ ਚਿੱਤਰਹਾਰ ਕਾਫੀ ਫੇਮਸ ਪ੍ਰੋਗਰਾਮ ਸੀ, ਹਿੰਦੀ ਫਿਲਮਾਂ ਦੇ ਗਾਣੇ ਆਉਂਦੇ ਹੁੰਦੇ ਸੀ, ਤਾਂ ਲੋਕ ਉਹਦਾ ਇੰਤਜ਼ਾਰ ਕਰਦੇ ਹੁੰਦੇ ਸੀ। ਸ਼ਾਮ ਦੇ ਸਾਢੇ ਸੱਤ ਵਜੇ ਜਿਹੜੀ ਸਵਿਤਰੀ ਦੇਵੀ ਹੈ ਉਹ ਆਪਣੇ ਕਮਰੇ ਦੇ ਵਿੱਚ ਬੈਠੀ ਟੀਵੀ ਤੇ ਚਿੱਤਰਹਾਰ ਦੇਖਦੀ ਹੁੰਦੀ ਹੈ ਦੂਰਦਰਸ਼ਨ ਤੇ। ਉਸੇ ਸਮੇਂ ਇਹਨਾਂ ਦੇ ਘਰ ਚਾਰ ਪੰਜ ਬੰਦੇ ਆਉਂਦੇ ਨੇ, ਇੱਕਦਮ ਆ ਕੇ ਜਿਹੜੀ ਸਵਿਤਰੀ ਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦੇ ਨੇ ਤੇ ਇਹਦਾ ਗਲਾ ਘੁੱਟ ਦਿੰਦੇ ਨੇ। ਇਹਦਾ ਗਲਾ ਘੁੱਟ ਕੇ ਇਹਦਾ ਕਤਲ ਕਰ ਦਿੱਤਾ ਜਾਂਦਾ। ਹੁਣ ਜਦੋਂ ਚੀਖ ਪੁਕਾਰ ਮੱਚਦੀ ਹੈ ਤਾਂ ਇਹਦਾ ਸੋਲਾਂ ਸਤਾਰਾਂ ਸਾਲ ਦਾ ਇੱਕ ਪੋਤਾ ਹੁੰਦਾ ਸਵਿਤਰੀ ਦੇਵੀ ਦਾ, ਉਹ ਭੱਜ ਕੇ ਆਉਂਦਾ ਕਮਰੇ ਦੇ ਵਿੱਚ ਤੇ ਜਿਹੜੇ ਉਹ ਲਟੇਰੇ ਆਏ ਹੁੰਦੇ ਨੇ ਉਹਨੂੰ ਵੀ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਹੁਣ ਚੀਖ ਪੁਕਾਰ ਜਦੋਂ ਮੱਚਦੀ ਹੈ ਤਾਂ ਘਰ ਦੇ ਵਿੱਚ ਕੰਮ ਕਰਨ ਵਾਲੀ ਇੱਕ ਬਾਈ ਹੁੰਦੀ ਹੈ, ਉਹ ਭੱਜ ਕੇ ਵੀ ਕਮਰੇ ਵੱਲ ਜਾਂਦੀ ਹੈ ਵੀ ਕੀ ਹੋਇਆ। ਹੁਣ ਜਿਹੜੇ ਲਟੇਰੇ ਹੁੰਦੇ ਨੇ, ਜਿਹੜਾ ਵੀ ਜੀ ਆਉਂਦਾ ਉਹਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਉਹ ਕੰਮ ਵਾਲੀ ਬਾਈ ਨੂੰ ਵੀ ਕੁੱਟਿਆ ਜਾਂਦਾ। ਤੇ ਇਹਨਾਂ ਦੇ ਘਰੇ ਉਸ ਟਾਈਮ ਇਹਨਾਂ ਦਾ ਇੱਕ ਰਿਸ਼ਤੇਦਾਰ ਆਇਆ ਹੋਇਆ ਸੀ ਸੰਜੇ ਨਾਮ ਦਾ, ਉਹ ਵੀ ਭੱਜ ਕੇ ਉਸ ਕਮਰੇ ਵੱਲ ਜਾਂਦਾ ਕਿਉਂਕਿ ਘਰ ਬਹੁਤ ਵੱਡਾ ਹੁੰਦਾ, ਤੇ ਉਹ ਕਮਰੇ ਵੱਲ ਜਦੋਂ ਜਾਂਦਾ ਉਹਨੂੰ ਵੀ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦਾ। ਹੁਣ ਇਹਨਾਂ ਨੂੰ ਸਾਰਿਆਂ ਨੂੰ ਬੜੀ ਬੇਰਹਿਮੀ ਨਾਲ ਮਾਰਿਆ ਕੁੱਟਿਆ ਜਾਂਦਾ। ਉਦੋਂ ਬਾਅਦ ਜਿਹੜੇ ਲਟੇਰੇ ਹੁੰਦੇ ਨੇ ਇਹਨਾਂ ਨੂੰ ਮਾਰਨ ਕੁੱਟਣ ਤੋਂ ਬਾਅਦ ਜਦੋਂ ਇਹ ਬੇਹੋਸ਼ ਹੋ ਜਾਂਦੇ ਨੇ ਤਾਂ ਉੱਥੇ ਘਰ ਦੇ ਵਿੱਚ ਰੱਖੀ ਨਗਦੀ ਵਗੈਰਾ ਹੋਰ ਵੀ ਜੋ ਕੀਮਤੀ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ। ਇਹ ਸਾਰਾ ਕੁਝ ਪੰਦਰਾਂ ਕੁ ਮਿੰਟਾਂ ਦੇ ਵਿੱਚ ਬੀਤਦਾ।
ਚਲੇ ਜਾਂਦੇ ਨੇ। ਅੱਠ ਵਜੇ ਦੇ ਕਰੀਬ ਸਵਿਤਰੀ ਦੇਵੀ ਦਾ ਬੇਟਾ ਆਉਂਦਾ। ਬੇਟਾ ਜਦੋਂ ਆ ਕੇ ਘਰ ਦੇ ਹਾਲਾਤ ਦੇਖਦਾ, ਜਦੋਂ ਕਮਰੇ ਦੀ ਹਾਲਤ ਦੇਖਦਾ, ਚਾਰ ਜਣੇ ਬੇਹੋਸ਼ ਪਏ ਹੁੰਦੇ ਨੇ, ਫਟਾਫਟ ਪੁਲਿਸ ਨੂੰ ਫੋਨ ਕਰਦਾ। ਪੁਲਿਸ ਆਉਂਦੀ ਹੈ, ਚਾਰਾਂ ਜਣਿਆਂ ਨੂੰ ਹਸਪੀਟਲ ਪਹੁੰਚਾਇਆ ਜਾਂਦਾ। ਉੱਥੇ ਪਰਿਵਾਰ ਦੇ ਨਾਲ ਇੱਕ ਹੋਰ ਮੰਦਭਾਗੀ ਘਟਨਾ ਜਿਹੜੀ ਵਾਪਰਦੀ ਹੈ, ਇਹ ਪਰਿਵਾਰ ਦੇ ਦੋ ਜੀ, ਸਵਿਤਰੀ ਦੇਵੀ ਤੇ ਉਹਦਾ ਸਤਾਰਾਂ ਸਾਲ ਦਾ ਪੁੱਤ ਹੈ, ਉਹਦੀ ਮੌਤ ਹੋ ਜਾਂਦੀ ਹੈ। ਤੇ ਕੰਮ ਵਾਲੀ ਜਿਹੜੀ ਬਾਈ ਹੁੰਦੀ ਹੈ ਉਹ ਤੇ ਇੱਕ ਜਿਹੜਾ ਸੰਜੇ ਨਾਮ ਦਾ ਆਇਆ ਹੁੰਦਾ ਰਿਸ਼ਤੇਦਾਰ ਇਹਨਾਂ ਦਾ, ਉਹਨਾਂ ਦੀ ਜਾਨ ਬਚ ਜਾਂਦੀ ਹੈ। ਹਾਲਾਂਕਿ ਸੱਟਾਂ ਲੱਗੀਆਂ ਹੁੰਦੀਆਂ ਨੇ, ਕਾਫੀ ਗਹਿਰੇ ਜ਼ਖਮ ਹੁੰਦੇ ਨੇ, ਪਰ ਜਿਹੜੀ ਉਹਨਾਂ ਦੀ ਜਾਨ ਬਚ ਜਾਂਦੀ ਹੈ। ਹੁਣ ਪੁਲਿਸ ਤਫਤੀਸ਼ ਸ਼ੁਰੂ ਹੁੰਦੀ ਹੈ, ਕਿਉਂਕਿ ਪੂਰਾ ਇਲਾਕਾ ਹਿੱਲ ਜਾਂਦਾ ਬੰਗਲੌਰ ਦਾ ਉਸ ਸਮੇਂ ਦਾ, ਕਿਉਂਕਿ ਉੱਨੀ ਸੌ ਅਠਾਸੀ ਦੀ ਗੱਲ ਆ, ਤੋਂ ਛੱਤੀ ਸਾਲ ਪਹਿਲਾਂ ਦੀ, ਬੜਾ ਸ਼ਾਂਤਮਈ ਏਰੀਆ ਸੀ, ਅੱਜ ਵਾਂਗੂ ਦੁਨੀਆ ਇੰਨੀ ਤੇਜ਼ ਨਹੀਂ ਸੀ। ਤਾਂ ਜਦੋਂ ਦੋ ਕਤਲ ਇੱਕ ਘਰ ਦੇ ਵਿੱਚ, ਉਹ ਵੀ ਪੌਸ਼ ਏਰੀਏ ਦੇ ਵਿੱਚ ਹੋਏ ਹੁੰਦੇ ਨੇ, ਪੁਲਿਸ ਬੜੀ ਗਹਿਰਾਈ ਦੇ ਨਾਲ ਤਫਤੀਸ਼ ਸ਼ੁਰੂ ਕਰਦੀ ਹੈ ਤੇ ਕਾਤਲ ਨੂੰ ਫਟਾਫਟ ਫੜਨ ਦਾ ਜਿਹੜਾ ਪੁਲਿਸ ਦੇ ਉੱਪਰ ਕਾਫੀ ਦਬਾਅ ਹੁੰਦਾ। ਹੁਣ ਪੁਲਿਸ ਤਫਤੀਸ਼ ਸ਼ੁਰੂ ਕਰਦੀ ਹੈ। ਜਿਹੜੀਆਂ ਲਾਸ਼ਾਂ ਹੁੰਦੀਆਂ ਨੇ, ਉਹਨਾਂ ਦਾ ਪੋਸਟਮਾਰਟਮ ਤੋਂ ਬਾਅਦ ਉਹ ਲਾਸ਼ਾਂ ਘਰਦਿਆਂ ਦੇ ਹਵਾਲੇ ਕਰ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦਾ ਸੰਸਕਾਰ ਕਰ ਦਿੱਤਾ ਜਾਂਦਾ ਤੇ ਪੁਲਿਸ ਦੀ ਜਿਹੜੀ ਤਫਤੀਸ਼ ਸ਼ੁਰੂ ਹੋ ਜਾਂਦੀ ਹੈ। ਹੁਣ ਜਿਹੜੇ ਕਮਰੇ ਦੇ ਵਿੱਚ ਇਹ ਚਾਰੇ ਬੇਹੋਸ਼ ਮਿਲਦੇ ਨੇ, ਜਿੱਥੇ ਸਵਿਤਰੀ ਦੇਵੀ ਤੇ ਉਹਦੇ ਪੋਤੇ ਨੂੰ ਮਾਰਿਆ ਗਿਆ ਸੀ, ਉਹ ਕਮਰੇ ਦੀ ਜਦੋਂ ਤਲਾਸ਼ੀ ਲਈ ਜਾਂਦੀ ਹੈ ਤਾਂ ਉਹਦੇ ਵਿੱਚ ਪੁਲਿਸ ਨੂੰ ਕੁਝ ਵੀ ਐਸਾ ਨਹੀਂ ਮਿਲਦਾ ਵੀ ਜਿੱਥੋਂ ਕਾਤਲ ਤੱਕ ਪਹੁੰਚਿਆ ਜਾ ਸਕੇ। ਸਬੂਤ ਦੇ ਨਾਮ ਤੇ ਦੋ ਲਾਸ਼ਾਂ ਮਿਲਦੀਆਂ ਨੇ ਤੇ ਦੋ ਜ਼ਖਮੀ ਬੰਦੇ ਮਿਲਦੇ ਨੇ। ਪਰ ਪੁਲਿਸ ਜਦੋਂ ਬੜੀ ਬਰੀਕੀ ਦੇ ਨਾਲ ਜਾਂਚ ਪੜਤਾਲ ਕਰਦੀ ਹੈ ਤਾਂ ਪੁਲਿਸ ਨੂੰ ਇੱਕ ਤੌਲੀਆ ਮਿਲਦਾ। ਉਹ ਤੌਲੀਆ ਕੋਈ ਏਡੀ ਵੱਡੀ ਗੱਲ ਨਹੀਂ ਸੀ, ਪਰ ਉਹ ਤੌਲੀਆ ਦੇਖਣ ਤੇ ਪਤਾ ਲੱਗਦਾ ਵੀ ਜਿਵੇਂ ਦਾ ਇਹ ਘਰ ਦੇ ਲੋਕ ਸੀ, ਜਿਵੇਂ ਦਾ ਇਹਨਾਂ ਦਾ ਰੱਖ ਰਖਾਵ ਸੀ, ਰਹਿਣ ਸਹਿਣ ਸੀ, ਉਸ ਹਿਸਾਬ ਨਾਲ ਉਹ ਤੌਲੀਆ ਇਹ ਨਹੀਂ ਸੀ ਲੱਗਦਾ ਵੀ ਇਹਨਾਂ ਦਾ ਹੋਏਗਾ। ਉਹ ਪੁੱਛਿਆ ਜਾਂਦਾ ਹੈ ਵੀ ਤੌਲੀਆ ਇਹ ਤੁਹਾਡਾ, ਤਾਂ ਉਹਦਾ ਕਹਿਣਾ ਹੁੰਦਾ ਵੀ ਨਹੀਂ, ਇਹ ਤੌਲੀਆ ਸਾਡਾ ਨਹੀਂ। ਹੁਣ ਪੁਲਿਸ ਨੂੰ ਲੱਗਦਾ ਵੀ ਇਹ ਹੋ ਸਕਦਾ ਕਾਤਲਾਂ ਦੇ ਵਿੱਚੋਂ ਕਿਸੇ ਇੱਕ ਦਾ ਰਿਹਾ। ਹੁਣ ਸਬੂਤ ਦੇ ਨਾਂ ਤੇ ਸਿਰਫ ਇੱਕ ਤੌਲੀਆ ਹੁੰਦਾ ਤੇ ਪੁਲਿਸ ਫਿਰ ਘਰਦਿਆਂ ਤੋਂ ਪੁੱਛਦੀ ਹੈ ਵੀ ਤੁਹਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ, ਕਿਉਂਕਿ ਸਭ ਤੋਂ ਪਹਿਲਾਂ ਐਵੇਂ ਲੱਗਦਾ ਵੀ ਐਡਾ ਵੱਡਾ ਬਿਜ਼ਨਸ ਸੀ, ਰੀਅਲ ਅਸਟੇਟ ਦਾ ਬਿਜ਼ਨਸ ਸੀ, ਰੀਅਲ ਅਸਟੇਟ ਦੇ ਬਿਜ਼ਨਸ ਦੇ ਵਿੱਚ ਅਕਸਰ ਜਿਹੜੀਆਂ ਲੜਾਈਆਂ, ਝਗੜੇ, ਦੁਸ਼ਮਣੀਆਂ ਹੁੰਦੀਆਂ ਨੇ। ਤਾਂ ਉਹਨਾਂ ਦਾ ਕਹਿਣਾ ਹੁੰਦਾ ਵੀ ਸਾਡਾ ਕੋਈ ਕਿਸੇ ਨਾਲ ਲੜਾਈ ਝਗੜਾ ਜਾਂ ਦੁਸ਼ਮਣੀ ਨਹੀਂ ਸੀ, ਸਾਡਾ ਸਾਫ਼ ਸੁਥਰਾ ਬਿਜ਼ਨਸ ਸੀ। ਤੇ ਹੁਣ ਪੁਲਿਸ ਜਦੋਂ ਤਫਤੀਸ਼ ਕਰਦੀ ਤਾਂ ਪੁਲਿਸ ਨੂੰ ਪਤਾ ਲੱਗਦਾ ਵੀ ਘਰ ਦੇ ਵਿੱਚੋਂ ਦੋ ਲੱਖ ਰੁਪਈਆ ਤੇ ਗਹਿਣੇ ਵਗੈਰਾ ਹੋਰ ਕੀਮਤੀ ਗਾਇਬ। ਤਾਂ ਪੁਲਿਸ ਨੂੰ ਇਹ ਲੱਗਦਾ ਵੀ ਇਹ ਲੁੱਟ ਖਸੁੱਟ ਦਾ ਮਾਮਲਾ ਸੀ। ਹੁਣ ਪੁਲਿਸ ਨੂੰ ਇਹ ਵੀ ਲੱਗਦਾ ਵੀ ਦੋ ਲੱਖ ਰੁਪਈਆ ਘਰ ਦੇ ਵਿੱਚ ਪਿਆ ਤੇ ਇਹ ਜਾਣਕਾਰੀ ਜ਼ਰੂਰ ਕਿਸੇ ਨਾ ਕਿਸੇ ਨੂੰ ਸੀ ਜਿਸ ਨੇ ਹਮਲਾ ਕੀਤਾ, ਕਿਉਂਕਿ ਉੱਨੀ ਸੌ ਅਠਾਸੀ ਦੇ ਵਿੱਚ ਦੋ ਲੱਖ ਰੁਪਈਆ ਇੱਕ ਬਹੁਤ ਵੱਡੀ ਰਕਮ ਸੀ। ਹੁਣ ਉਹਨਾਂ ਤੋਂ ਪੁੱਛਿਆ ਜਾਂਦਾ ਘਰਦਿਆਂ ਤੋਂ ਵੀ ਘਰ ਦੇ ਵਿੱਚ ਕਿਸੇ ਦਾ ਆਉਣਾ ਜਾਣਾ ਜਿਹੜਾ ਲਗਾਤਾਰ ਕੋਈ ਆਉਂਦਾ ਹੋਵੇ। ਹੁਣ ਘਰਦਿਆਂ ਵੱਲੋਂ ਦੱਸਿਆ ਜਾਂਦਾ ਵੀ ਇੱਕ ਕੰਮ ਵਾਲੀ ਬਾਈ ਜਿਹੜੀ ਰੋਜ਼ ਸਾਡੇ ਘਰ ਆਉਂਦੀ ਹੈ, ਤੇ ਹੋਰ ਪੁੱਛਿਆ ਜਾਂਦਾ ਤਾਂ ਫਿਰ ਉਹ ਕਹਿੰਦੇ ਨੇ ਵੀ ਇੱਕ ਜਿਹੜਾ ਕਾਰਪੈਂਟਰ ਹੈ, ਲੱਕੜ ਦਾ ਕੰਮ ਕਰਦਾ, ਪਲਾਨੀ ਨਾਮ ਦਾ ਇੱਕ ਬਾੜਾ ਹੀ ਹੈ ਜਿਹੜਾ ਉਹ ਸਾਡੇ ਘਰ ਅਕਸਰ ਉਹਦਾ ਆਉਣਾ ਜਾਣਾ।
ਕੋਈ ਕੋਈ ਕੰਮ ਵਗੈਰਾ ਵੀ ਹੋਵੇ ਤੇ ਸਾਡੇ ਨਾਲ ਉਹਦੇ ਕਾਫੀ ਨਜ਼ਦੀਕੀ ਪਿਆਰ ਮੁਹੱਬਤ ਹੈ, ਤੇ ਉਹ ਅਕਸਰ ਸਾਡੇ ਘਰ ਆਉਂਦਾ ਜਾਂਦਾ ਰਹਿੰਦਾ। ਹੁਣ ਪਲਾਨੀ ਨੂੰ ਚੱਕਿਆ ਜਾਂਦਾ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹਦਾ ਕਹਿਣਾ ਹੁੰਦਾ ਵੀ ਮੇਰਾ ਇਹਦੇ ਵਿੱਚ ਕੋਈ ਹੱਥ ਨਹੀਂ, ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਮੇਰਾ ਤਾਂ ਬਹੁਤ ਵਧੀਆ ਪਿਆਰ ਸੀ, ਉਸ ਦਿਨ ਮੈਂ ਉੱਥੇ ਗਿਆ ਵੀ ਨਹੀਂ। ਉਹ ਤੋਂ ਪੁੱਛਿਆ ਜਾਂਦਾ ਵੀ ਜੋ ਉਸ ਦਿਨ ਉਹ ਕਿੱਥੇ ਸੀ, ਤਾਂ ਸਾਰਾ ਕੁਝ ਜਦੋਂ ਦੱਸਦਾ ਉਹ, ਤਾਂ ਉਹਦਾ ਫਿਰ ਪੁਲਿਸ ਤਫਤੀਸ਼ ਕਰਦੀ ਹੈ ਤਾਂ ਪਤਾ ਲੱਗਦਾ ਵੀ ਇਹ ਸੱਚ ਬੋਲ ਰਿਹਾ। ਫਿਰ ਪੁਲਿਸ ਵੱਲੋਂ ਜਿਹੜਾ ਇੱਕ ਸਬੂਤ ਦੇ ਨਾਮ ਤੇ ਤੌਲੀਆ ਸੀ, ਉਹ ਪੁੱਛਿਆ ਜਾਂਦਾ ਵੀ ਤੂੰ ਇਹ ਤੌਲੀਏ ਨੂੰ ਪਛਾਣਦਾ? ਉਹ ਦੇਖ ਕੇ ਬੜਾ ਸੋਚ ਸਮਝ ਕੇ ਕਹਿੰਦਾ ਵੀ ਇਹ ਰਾਜਨ ਦਾ ਹੈ। ਉਹ ਕਹਿੰਦਾ ਰਾਜਨ ਕੌਣ ਹੈ? ਤਾਂ ਹੁਣ ਰਾਜਨ ਬਾਰੇ ਜਦੋਂ ਤਫਤੀਸ਼ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਵੀ ਰਾਜਨ ਨਾਮ ਦਾ ਇੱਕ ਪੇਂਟਰ ਸੀ, ਜਿਹੜਾ ਕਿ ਸਵਿਤਰੀ ਦੇਵੀ ਦੀ ਨੂੰਹ ਚਾਹੁੰਦੀ ਸੀ ਵੀ ਮੇਰੇ ਕਮਰੇ ਦੇ ਵਿੱਚ ਇੱਕ ਡੁੱਬਦੇ ਸੂਰਜ ਦੀ ਪੇਂਟਿੰਗ ਮੈਂ ਲਾਣੀ ਹੈ ਕੰਧ ਤੇ ਬਣਾ ਕੇ, ਕਿ ਬਹੁਤ ਹਾਈ ਫਾਈ ਹੋਵੇ, ਕਿਉਂਕਿ ਪਰਿਵਾਰ ਕਾਫੀ ਹਾਈ ਫਾਈ ਸੀ, ਬਹੁਤ ਵਧੀਆ ਪੇਂਟਿੰਗ ਉਹ ਚਾਹੁੰਦੀ ਸੀ। ਜਿਸ ਤਰ੍ਹਾਂ ਦੀ ਉਹ ਪੇਂਟਿੰਗ ਚਾਹੁੰਦੀ ਸੀ, ਕੋਈ ਵਧੀਆ ਕਲਾਕਾਰ ਚਾਹੀਦਾ ਸੀ। ਹੁਣ ਸਵਿਤਰੀ ਦੇਵੀ ਪਲਾਨੀ ਨਾਲ ਗੱਲ ਕਰਦੀ ਹੈ, ਜਿਹੜਾ ਕਿ ਲੱਕੜ ਦਾ ਕੰਮ ਕਰਦਾ ਸੀ, ਵੀ ਕੋਈ ਐਸਾ ਪੇਂਟਰ ਹੋਵੇ ਜਿਹੜਾ ਬਹੁਤ ਵਧੀਆ ਹੋਵੇ ਤੇ ਇੱਕ ਪੇਂਟਿੰਗ ਬਣਵਾਉਣੀ ਹੈ। ਤਾਂ ਉਹ ਰਾਜਨ ਨਾਮ ਦਾ ਇੱਕ ਜਿਹੜਾ ਪੇਂਟਰ ਹੁੰਦਾ, ਤਾਮਿਲਨਾਡੂ ਦੇ ਵਿੱਚ ਰਹਿੰਦਾ ਹੁੰਦਾ, ਉਹਦੇ ਨਾਲ ਮਿਲਾਉਂਦਾ ਉਹਨਾਂ ਨੂੰ। ਤੇ ਜਿਹੜਾ ਰਾਜਨ ਹੁੰਦਾ, ਬਹੁਤ ਮਿਹਨਤ ਲਾ ਕੇ, ਕਈ ਦਿਨਾਂ ਦੀ ਮਿਹਨਤ ਤੋਂ ਬਾਅਦ ਇੱਕ ਬਹੁਤ ਵਧੀਆ ਜਿਹੜੀ ਪੇਂਟਿੰਗ ਤਿਆਰ ਕਰਦਾ। ਉਹ ਪੇਂਟਿੰਗ ਸਵਿਤਰੀ ਦੇਵੀ ਦੀ ਜਿਹੜੀ ਨੂੰਹ ਹੁੰਦੀ ਹੈ ਆਪਣੇ ਕਮਰੇ ਦੇ ਵਿੱਚ ਲਾਉਂਦੀ ਹੈ। ਫਿਰ ਸਵਿਤਰੀ ਦੇਵੀ ਦੇ ਮੁਤਾਬਕ ਜੋ ਉਹਨੂੰ ਠੀਕ ਲੱਗਦਾ, ਉਹਨੂੰ ਪੈਸੇ ਦੇ ਦਿੱਤੇ ਜਾਂਦੇ ਨੇ ਤੇ ਜਿਹੜਾ ਰਾਜਨ ਹੁੰਦਾ ਉਹ ਇੱਥੋਂ ਚਲਾ ਜਾਂਦਾ। ਪਰ ਹਾਂ, ਉਹ ਤੌਲੀਆ ਲੈ ਕੇ ਰੱਖਦਾ ਸੀ, ਜਿਹੜਾ ਪਲਾਨੀ ਪਛਾਣ ਲੈਂਦਾ ਵੀ ਇਹ ਤੌਲੀਆ ਰਾਜਨ ਦਾ ਲੱਗਦਾ। ਹੁਣ ਰਾਜਨ ਦੀ ਭਾਲ ਕੀਤੀ ਜਾਂਦੀ ਹੈ। ਜਦੋਂ ਪੁਲਿਸ ਤਫਤੀਸ਼ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਇੱਕ ਵੇਣੂ ਨਾਮ ਦਾ ਵਿਅਕਤੀ, ਜਿਹੜਾ ਕਿ ਰਾਜਨ ਦਾ ਰਿਸ਼ਤੇਦਾਰ ਹੈ, ਬੰਗਲੌਰ ਦੇ ਵਿੱਚ ਰਹਿੰਦਾ। ਹੁਣ ਪੁਲਿਸ ਵਾਸਤੇ ਬਹੁਤ ਵੱਡੀ ਜਿਹੜੀ ਇਹ ਕਾਮਯਾਬੀ ਸੀ, ਉਹਨੂੰ ਇੱਕ ਪਤਾ ਲੱਗਦਾ ਵੀ ਤੌਲੀਏ ਵਾਲੇ ਸ਼ਖਸ ਦਾ ਪਤਾ ਲੱਗਦਾ। ਹਾਲਾਂਕਿ ਸ਼ੱਕ ਹੁੰਦਾ, ਹੋ ਸਕਦਾ ਤੌਲੀਆ ਕਿਸੇ ਹੋਰ ਦਾ ਵੀ ਹੋਵੇ, ਪਰ ਪੁਲਿਸ ਦੇ ਕੋਲ ਹੁਣ ਇੱਕੋ ਹੀ ਨਾਮ ਸੀ, ਰਾਜਨ। ਹੁਣ ਜਦੋਂ ਵੇਣੂ ਦਾ ਨਾਮ ਦਾ ਪਤਾ ਲੱਗਦਾ ਰਾਜਨ ਦੇ ਰਿਸ਼ਤੇਦਾਰ ਦਾ, ਤਾਂ ਵੇਣੂ ਨੂੰ ਚੱਕਿਆ ਜਾਂਦਾ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਉਹ ਪੁਲਿਸ ਨੂੰ ਦੇਖ ਕੇ ਘਬਰਾ ਜਾਂਦਾ। ਉਹ ਇੱਕ ਸਿੱਧਾ ਸਾਦਾ ਵਿਅਕਤੀ ਸੀ, ਉਹ ਦੱਸਦਾ ਵੀ ਹਾਂ, ਰਾਜਨ ਇੱਥੇ ਆਇਆ ਸੀ, ਉਹਦੇ ਨਾਲ ਤਿੰਨ ਚਾਰ ਬੰਦੇ ਸੀ, ਪਰ ਹੁਣ ਉਹ ਤਾਮਿਲਨਾਡੂ ਵਾਪਸ ਜਾ ਰਿਹਾ ਟ੍ਰੇਨ ਦੇ ਵਿੱਚ, ਆਈਲੈਂਡ ਐਕਸਪ੍ਰੈਸ ਦੇ ਰਾਹੀਂ ਉਹ ਤਾਮਿਲਨਾਡੂ ਨੂੰ ਇੱਥੋਂ ਰਵਾਨਾ ਹੋ ਚੁੱਕੀ ਹੈ ਉਹ ਟ੍ਰੇਨ, ਤੇ ਉਹ ਰਸਤੇ ਦੇ ਵਿੱਚ ਹੈ, ਹਜੇ ਉੱਥੇ ਪਹੁੰਚਿਆ ਨਹੀਂ, ਰਸਤੇ ਦੇ ਵਿੱਚ ਹੈ। ਹੁਣ ਪੁਲਿਸ ਨੂੰ ਜਦੋਂ ਇਹ ਪਤਾ ਲੱਗਦਾ ਵੀ ਤਿੰਨ ਚਾਰ ਵਿਅਕਤੀ ਉਹਦੇ ਨਾਲ ਹੋਰ ਸੀ, ਕਿਉਂਕਿ ਘਰੇ ਦੇ ਜਦੋਂ ਤਹਿਕੀਕਾਤ ਕਰਦੇ ਨੇ ਤਾਂ ਇਹ ਵੀ ਪਤਾ ਲੱਗਦਾ ਵੀ ਚਾਰ ਪੰਜ ਵਿਅਕਤੀਆਂ ਦਾ ਕੰਮ ਹੈ। ਹੁਣ ਪੁਲਿਸ ਨੂੰ ਇਹ ਪਤਾ ਲੱਗਦਾ ਵੀ ਉਹ ਰਸਤੇ ਦੇ ਵਿੱਚ ਹੈ ਤੇ ਟ੍ਰੇਨ ਦੇ ਰਾਹੀਂ ਉਹ ਵਾਪਸ ਤਾਮਿਲਨਾਡੂ ਜਾ ਰਹੇ ਨੇ।
ਅੱਜ ਦਾ ਜ਼ਮਾਨਾ ਤੇ ਉਸ ਸਮੇਂ ਦੀ ਗੱਲ ਜਿਹੜੀ ਹੈ, ਬੜਾ ਵੱਡਾ ਫਰਕ ਸੀ। ਅੱਜ ਦੇ ਟਾਈਮ ਦੇ ਵਿੱਚ ਹੁੰਦਾ ਤਾਂ ਕਿਸੇ ਵੀ ਤਰੀਕੇ ਉੱਤੇ ਪਹੁੰਚਿਆ ਜਾ ਸਕਦਾ ਸੀ। ਹੁਣ ਪੁਲਿਸ ਦੇਖਦੀ ਹੈ ਵੀ ਉਹਨੂੰ ਕਿਵੇਂ ਫੜਿਆ ਜਾ ਸਕੇ। ਤਾਂ ਉਸ ਸਮੇਂ ਫੰਡਾਂ ਦੀ ਵੀ ਜਿਹੜੀ ਅਰੇਂਜਮੈਂਟ ਬੜੀ ਔਖੀ ਹੁੰਦੀ ਸੀ, ਤਾਂ ਪੁਲਿਸ ਮਹਿਕਮੇ ਵੱਲੋਂ ਫਿਰ ਫੰਡ ਦੀ ਅਰੇਂਜਮੈਂਟ ਕਰਕੇ ਪਲੇਨ ਰਾਹੀਂ ਜਿਹੜੀ ਪੁਲਿਸ ਪਾਰਟੀ ਹੈ ਉਹ ਤਾਮਿਲਨਾਡੂ ਲਈ ਰਵਾਨਾ ਕੀਤੀ ਜਾਂਦੀ ਹੈ ਤੇ ਉਹ ਉਹਦੇ ਵਿੱਚ ਚੁਣੇ ਜਾਂਦੇ ਨੇ ਅਫਸਰ ਜਿਨ੍ਹਾਂ ਨੂੰ ਮਲਿਆਲਮ ਬਹੁਤ ਵਧੀਆ ਤਰੀਕੇ ਨਾਲ ਆਉਂਦੀ ਹੋਵੇ। ਇੱਕ ਜਿਹੜਾ ਸਵਿਤਰੀ ਦੇ ਪਰਿਵਾਰ ਦਾ ਕਰੀਬੀ ਸੀ, ਉਹ ਸਿੰਧੀ ਪਰਿਵਾਰ ਦਾ ਪਲਾਨੀ, ਉਹ ਵੀ ਨਾਲ ਹੁੰਦਾ, ਕਿਉਂਕਿ ਰਾਜਨ ਨੂੰ ਸਿਰਫ ਉਹਨੇ ਹੀ ਦੇਖਿਆ ਹੁੰਦਾ। ਇਹ ਸਾਰੇ ਜਦੋਂ ਤਾਮਿਲਨਾਡੂ ਪਹੁੰਚਦੇ ਨੇ ਪਲੇਨ ਰਾਹੀਂ ਤੇ ਜਦੋਂ ਰੇਲਵੇ ਸਟੇਸ਼ਨ ਪਹੁੰਚਦੇ ਨੇ ਤਾਂ ਪਤਾ ਲੱਗਦਾ ਵੀ ਜਿਹੜੀ ਟ੍ਰੇਨ ਹੈ ਉਹ ਜਾ ਚੁੱਕੀ ਹੈ ਤੇ ਰਾਜਨ ਇੱਥੋਂ ਜੇ ਇਹਦੇ ਵਿੱਚ ਸੀ, ਉਹਦੀ ਪੂਰੀ ਪਾਰਟੀ ਇਹਦੇ ਵਿੱਚ ਸੀ, ਤਾਂ ਉਹ ਇੱਥੋਂ ਨਿਕਲ ਚੁੱਕੇ ਨੇ। ਹੁਣ ਇਹ ਫਿਰ ਇੱਕ ਵਾਰੀ ਖਾਲੀ ਰਹਿ ਜਾਂਦੇ ਨੇ। ਜਦੋਂ ਰੇਲਵੇ ਸਟੇਸ਼ਨ ਤੋਂ ਨਿਕਲ ਜਾਂਦਾ, ਫਿਰ ਉਹਦੀ ਭਾਲ ਸ਼ੁਰੂ। ਦਸ ਦਿਨ ਤੱਕ ਜਿਹੜੀ ਪੁਲਿਸ ਹੁੰਦੀ ਹੈ ਉਹ ਉੱਥੇ ਧੱਕੇ ਖਾਂਦੀ ਹੈ, ਪਰ ਉਹਨੂੰ ਕਿਤੇ ਵੀ ਤਿਰੂਵਨੰਤਪੁਰਮ 'ਚ ਪੂਰਾ ਉਹ ਛਾਨ ਮਾਰਦੀ ਹੈ, ਉਹਨੂੰ ਰਾਜਨ ਦਾ ਕਿਤੇ ਵੀ ਪਤਾ ਨਹੀਂ ਲੱਗਦਾ, ਕੋਈ ਸੁਰਾਖ ਨਹੀਂ ਮਿਲਦਾ। ਤਾਮਿਲਨਾਡੂ ਦੇ ਵਿੱਚ ਨਾਗਰਕੋਇਲ ਨਾਮ ਦਾ ਇੱਕ ਇਲਾਕਾ ਹੈ, ਉੱਥੇ ਉਹਦੇ ਰਿਸ਼ਤੇਦਾਰ ਦਾ ਪਤਾ ਲੱਗਦਾ ਰਜਿੰਦਰ ਨਾਮ ਦਾ। ਜਦੋਂ ਉਹਦੇ ਤੇ ਜਾ ਕੇ ਪੁੱਛਿਆ ਜਾਂਦਾ ਤਾਂ ਉਹ ਕਹਿੰਦਾ ਵੀ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਉਹ ਕਿੱਥੇ ਹੈ ਮੈਨੂੰ ਇਹ ਵੀ ਨਹੀਂ ਪਤਾ। ਉੱਥੇ ਇੱਕ ਬੱਚਾ ਹੁੰਦਾ, ਜਦੋਂ ਪੁਲਿਸ ਵਾਪਸ ਜਾਣ ਲੱਗਦੀ ਹੈ ਉਹ ਕਹਿੰਦਾ ਵੀ ਤੁਸੀਂ ਵੀ ਤੁਸੀਂ ਮਾਮੇ ਬਾਰੇ ਪੁੱਛਦੇ ਹੋ, ਉਹ ਤਾਂ ਚੰਗਨਾਚੇਰੀ ਦੇ ਵਿੱਚ ਹੈ, ਤਾਮਿਲਨਾਡੂ ਦਾ ਇੱਕ ਇਲਾਕਾ ਸੀ, ਵੀ ਉੱਥੇ ਉਹ ਰਬੜ ਦੇ ਜਿਹੜੇ ਬਗਾਨ ਹੁੰਦੇ ਨੇ ਉਹ ਖਰੀਦਣੇ ਨੇ ਉਹਨੇ, ਉਹ ਖਰੀਦਣ ਵਾਸਤੇ ਗਿਆ। ਹੁਣ ਪੁਲਿਸ ਕੋਲ ਇੱਕ ਹੋਰ ਲੀਡ ਮਿਲਦੀ ਹੈ, ਚੰਗਨਾਚੇਰੀ, ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ। ਹੁਣ ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ ਤਾਂ ਚੰਗਨਾਚੇਰੀ ਦੇ ਵਿੱਚ ਪੁਲਿਸ ਕਈ ਦਿਨ ਦੀ ਮਿਹਨਤ ਤੋਂ ਬਾਅਦ ਪੁਲਿਸ ਦੇ ਪੱਲੇ ਕੁਝ ਵੀ ਨਹੀਂ ਪੈਂਦਾ। ਜਦੋਂ ਪੁਲਿਸ ਨੂੰ ਕੋਈ ਵੀ ਉੱਥੇ ਨਹੀਂ ਮਿਲਦਾ, ਨਾ ਰਾਜਨ ਦਾ ਪਤਾ ਲੱਗਦਾ, ਨਾ ਉਹਦੇ ਸਾਥੀਆਂ ਦਾ ਕੋਈ ਪਤਾ ਲੱਗਦਾ, ਤਾਂ ਪੁਲਿਸ ਪਾਰਟੀ ਨੂੰ ਫਿਰ ਵਾਪਸ ਬੁਲਾਉਣ ਦਾ ਫੈਸਲਾ ਕੀਤਾ ਜਾਂਦਾ ਵੀ ਹੁਣ ਤੁਸੀਂ ਵਾਪਸ ਆ ਜਾਓ, ਕੀ ਪਤਾ ਉਹ ਕਿੱਥੇ ਹੈ, ਮਿਲਦਾ ਕਿ ਨਹੀਂ ਮਿਲਦਾ। ਤਾਂ ਪੁਲਿਸ ਪਾਰਟੀ ਜਦੋਂ ਵਾਪਸ ਆਉਣ ਲੱਗਦੀ ਹੈ, ਬੱਸ ਸਟੈਂਡ ਪਹੁੰਚਦੀ ਹੈ। ਬੱਸ ਸਟੈਂਡ 'ਤੇ ਹਜੇ ਖੜ੍ਹੇ ਹੁੰਦੇ ਨੇ ਬੱਸ ਦੀ ਇੰਤਜ਼ਾਰ ਦੇ ਵਿੱਚ, ਉੱਥੇ ਫਿਰ ਇੱਕ ਚਮਤਕਾਰ ਹੁੰਦਾ। ਜਿਹੜਾ ਇਹਨਾਂ ਦਾ ਕਰੀਬੀ ਹੁੰਦਾ ਸਿੰਧੀ ਪਰਿਵਾਰ ਦਾ, ਜਿਹਨੂੰ ਪੁਲਿਸ ਪਾਰਟੀ ਨਾਲ ਲੈ ਕੇ ਗਈ ਸੀ ਪਲਾਨੀ ਨੂੰ, ਪਲਾਨੀ ਨੂੰ ਉੱਥੇ ਸ਼ਸ਼ੀ ਪਿੱਲਈ ਦਿਖਦਾ। ਸ਼ਸ਼ੀ ਪਿੱਲਈ ਜਿਹੜਾ ਰਾਜਨ ਦਾ ਦੋਸਤ ਸੀ, ਜਦੋਂ ਉਹਦੇ ਬਾਰੇ ਪਤਾ ਲੱਗਦਾ ਤਾਂ ਪੁਲਿਸ ਫਟਾਫਟ ਉਹਨੂੰ ਦਬੋਚਦੀ ਹੈ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਕੇ ਉਹਨੂੰ ਬੰਗਲੌਰ ਲਿਆਂਦਾ ਜਾਂਦਾ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਉਹ ਕਿਸੇ ਵੀ ਗੱਲ 'ਤੇ ਨਹੀਂ ਮੰਨਦਾ, ਉਹ ਕਹਿੰਦਾ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਮੈਨੂੰ ਬਿਲਕੁਲ ਵੀ ਸਮਝ ਜਿਹੜੀ ਹੈ ਨਹੀਂ ਆ ਰਹੀ। ਪੁਲਿਸ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਕਿਉਂਕਿ ਪੁਲਿਸ ਬੜੇ ਧੱਕੇ ਖਾ ਚੁੱਕੀ ਸੀ। ਫਿਰ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਜਿਹੜਾ ਸ਼ਸ਼ੀ ਪਿੱਲਈ ਹੁੰਦਾ, ਜਿਹੜੀ ਉਹ ਸਟੋਰੀ ਦੱਸਦਾ, ਉਹਦੇ ਅਨੁਸਾਰ ਬਿਲਕੁਲ ਕਾਤਲਾਂ ਤੱਕ ਉਹ ਪਹੁੰਚ ਚੁੱਕੀ ਸੀ। ਸ਼ਸ਼ੀ ਪਿੱਲਈ ਨੂੰ ਗ੍ਰਿਫਤਾਰ ਕਰ ਲਿਆ ਸੀ। ਹੁਣ ਸ਼ਸ਼ੀ ਪਿੱਲਈ ਦੀ ਜੋ ਵੀ ਕਹਾਣੀ ਉਹਨੇ ਸੁਣਾਈ ਸੀ, ਉਹਦੇ ਅਨੁਸਾਰ ਹੁਣ ਰਾਜਨ ਤੱਕ ਪਹੁੰਚਣਾ ਸੀ।
ਤੇ ਹੁਣ ਰਾਜਨ ਨੂੰ ਫੜਨ ਲਈ ਪੁਲਿਸ ਫੇਰ ਜਿਹੜੀ ਹੈ ਉਹਨਾਂ ਚਿਰ ਹੀ ਜਾਂਦੀ ਹੈ। ਸ਼ਸ਼ੀ ਪਿੱਲਈ ਦੇ ਜਿਹੜੀ ਸਟੋਰੀ ਸੁਣਾਉਂਦਾ, ਉਸ ਤੋਂ ਬਾਅਦ ਰਾਜਨ ਨੂੰ ਗ੍ਰਿਫਤਾਰ ਕਰਨ। ਹੁਣ ਉਹਨਾਂ ਨੂੰ ਪਤਾ ਲੱਗਿਆ ਸੀ ਵੀ ਇੱਥੇ ਉਹ ਜਿਹੜੇ ਰਬੜ ਦੇ ਬਗਾਨ ਖਰੀਦਣ ਦੀ ਕੋਸ਼ਿਸ਼ ਕਰ ਰਿਹਾ, ਇੱਥੇ ਉਹਨੇ ਰਬੜ ਦਾ ਬਗਾਨ ਖਰੀਦਣਾ। ਤਾਂ ਪੁਲਿਸ ਕੋਈ ਮਜ਼ਦੂਰ ਬਣਦਾ, ਕੋਈ ਠੇਕੇਦਾਰ ਬਣਦਾ ਤੇ ਇਕੱਲੇ ਇਕੱਲੇ ਬਗਾਨਾਂ ਦੇ ਵਿੱਚ ਜਾ ਕੇ ਘੁੰਮਦੇ ਨੇ, ਰਾਜਨ ਦੇ ਬਾਰੇ ਪਤਾ ਕਰਦੇ ਨੇ। ਮਜ਼ਦੂਰ ਬਣਦੇ ਵਿਚਾਰੇ, ਉਹ ਮਿਹਨਤਾਂ ਕਰਦੇ, ਪਰ ਰਾਜਨ ਦਾ ਉਹਨਾਂ ਨੂੰ ਕਿਤੇ ਵੀ ਪਤਾ ਨਹੀਂ ਲੱਗਦਾ। ਅੱਜ ਦਾ ਜ਼ਮਾਨਾ ਤਾਂ ਹੈ ਨਹੀਂ ਮੋਬਾਇਲ ਦੀ ਲੋਕੇਸ਼ਨ ਕਢਾਈ, ਕਾਲ ਡਿਟੇਲ ਕਢਾਈ। ਉੱਨੀ ਸੌ ਅਠਾਸੀ ਦਾ ਜ਼ਮਾਨਾ ਸੀ, ਸਾਰਾ ਕੁਛ ਆਪ ਹੀ ਕਰਨਾ ਪੈਂਦਾ ਸੀ। ਹੁਣ ਇੰਨੀ ਮਿਹਨਤ ਮੁਸ਼ੱਕਤ ਦੇ ਬਾਵਜੂਦ ਵੀ ਪੁਲਿਸ ਦੇ ਹੱਥ ਕੁਛ ਨਹੀਂ ਲੱਗਦਾ। ਪੁਲਿਸ ਨੂੰ ਫਿਰ ਇੱਕ ਚੀਜ਼ ਹੋਰ ਪਤਾ ਲੱਗਦੀ ਹੈ ਵੀ ਰਾਜਨ ਜਿਹੜੀ ਪੇਂਟਿੰਗ ਬਣਾਉਂਦਾ, ਉਹਦੇ ਥੱਲੇ ਉਹ ਖਾਸ ਤਰ੍ਹਾਂ ਦੇ ਹਸਤਾਖਰ ਕਰਦਾ, ਆਪਣਾ ਨਾਮ ਲਿਖਦਾ ਇੱਕ ਖਾਸ ਤਰੀਕੇ ਨਾਲ। ਜਦੋਂ ਪੁਲਿਸ ਨੂੰ ਇਹ ਪਤਾ ਲੱਗਦਾ ਤਾਂ ਪੁਲਿਸ ਫਿਰ ਪੇਂਟਿੰਗ ਦੀਆਂ ਜਿਹੜੀਆਂ ਦੁਕਾਨਾਂ ਹੁੰਦੀਆਂ ਨੇ, ਫੋਟੋਆਂ ਦੀਆਂ ਦੁਕਾਨਾਂ ਹੁੰਦੀਆਂ ਨੇ, ਉੱਥੇ ਜਾ ਕੇ ਪਤਾ ਕਰਨਾ ਸ਼ੁਰੂ ਕਰਦੀ ਹੈ। ਜਦੋਂ ਉੱਥੇ ਜਾਂਦੀ ਹੈ, ਕਈ ਦਿਨਾਂ ਦੀ ਮਿਹਨਤ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਦਾ ਤਾਂ ਇੱਕ ਦੁਕਾਨਦਾਰ ਦੱਸਦਾ ਵੀ ਰਾਜਨ ਹੈ, ਇਹੀ ਇਸ ਤਰੀਕੇ ਦੇ ਸਾਈਨ ਕਰਦਾ। ਇਹਦੀ ਇੱਕ ਦੁਕਾਨ ਹੈ ਪੇਂਟਰ ਦੀ, ਜਿਹੜੀ ਕਿ ਆਰਟ ਦੇ ਨਾਮ ਤੇ ਹੈ, ਵਰਕ ਆਰਟ ਦੇ ਨਾਮ ਤੇ ਇੱਕ ਦੁਕਾਨ ਹੁੰਦੀ ਹੈ, ਵੀ ਉੱਥੇ ਜਿਹੜਾ ਰਾਜਨ ਹੈ ਉਹ ਬੈਠਦਾ। ਹੁਣ ਪੁਲਿਸ ਨੂੰ ਜਿਹੜਾ ਰਾਜਨ ਦਾ ਪਤਾ ਲੱਗ ਚੁੱਕਿਆ ਸੀ। ਪੁਲਿਸ ਪਾਰਟੀ ਪੂਰੀ ਤਿਆਰੀ ਦੇ ਨਾਲ ਜਾਂਦੀ ਹੈ ਤੇ ਅਖੀਰ ਤੇਰਾਂ ਅਕਤੂਬਰ ਉੱਨੀ ਸੌ ਅਠਾਸੀ ਨੂੰ ਰਾਜਨ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹੁਣ ਰਾਜਨ ਨੂੰ ਗ੍ਰਿਫਤਾਰ ਕਰਕੇ ਉਦੋਂ ਬਾਅਦ ਉਹਦੇ ਜਿਹੜੀ ਨਿਸ਼ਾਨਦੇਹੀ ਤੇ ਉਹਦੇ ਦੋਸਤਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਇਹਨਾਂ ਨੂੰ ਪੁਲਿਸ ਸਟੇਸ਼ਨ ਬੰਗਲੌਰ ਲਿਆਂਦਾ ਜਾਂਦਾ। ਉੱਥੇ ਲਿਆ ਕੇ ਫਿਰ ਰਾਜਨ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਰਾਜਨ ਸਮਝ ਚੁੱਕਿਆ ਸੀ ਵੀ ਪੁਲਿਸ ਪਾਰਟੀ ਨੂੰ ਜਿਹੜਾ ਸਾਰਾ ਕੁਝ ਪਤਾ ਲੱਗ ਚੁੱਕਿਆ, ਤਾਂ ਰਾਜਨ ਫਿਰ ਬਿਨਾਂ ਇੱਧਰ ਉੱਧਰ ਦੀ ਗੱਲ ਕੀਤੇ ਜਿਹੜਾ ਆਪਣਾ ਜੁਰਮ ਕਬੂਲ ਕਰਦਾ ਤੇ ਉਹ ਦੱਸਦਾ ਵੀ ਜਿਹੜਾ ਪਲਾਨੀ ਹੁੰਦਾ ਇਹਨੇ ਸਵਿਤਰੀ ਦੇਵੀ ਨਾਲ ਮਨਾਇਆ ਸੀ ਪੇਂਟਿੰਗ ਬਣਾਉਣ ਵਾਸਤੇ। ਉਹ ਕਈ ਦਿਨਾਂ ਦੀ ਮਿਹਨਤ ਤੋਂ ਬਾਅਦ ਪੇਂਟਿੰਗ ਤਿਆਰ ਕਰਦਾ ਤੇ ਜਦੋਂ ਪੇਂਟਿੰਗ ਤਿਆਰ ਹੁੰਦੀ ਹੈ, ਪੇਂਟਿੰਗ ਬਹੁਤ ਵਧੀਆ ਹੁੰਦੀ ਹੈ ਤੇ ਉਹਦੀ ਨੂੰਹ ਨੂੰ ਵੀ ਬਹੁਤ ਪਸੰਦ ਆਉਂਦੀ ਹੈ। ਉਹ ਆਪਣੇ ਬੈੱਡਰੂਮ ਦੇ ਵਿੱਚ ਲਾਉਂਦੀ ਹੈ ਤੇ ਉਹਦਾ ਕਹਿਣਾ ਹੁੰਦਾ ਵੀ ਮੈਂ ਜਿੰਨੀ ਮਿਹਨਤ ਕੀਤੀ ਸੀ ਉਹ ਮਿਹਨਤ ਦੇ ਹਿਸਾਬ ਨਾਲ ਇਹ ਪਰਿਵਾਰ ਨੇ ਮੈਨੂੰ ਪੈਸਾ ਨਹੀਂ ਦਿੱਤਾ। ਹਾਲਾਂਕਿ ਮੈਂ ਉੱਥੋਂ ਪੈਸਾ ਲੈ ਕੇ ਚਲਾ ਗਿਆ, ਪਰ ਮੈਨੂੰ ਬਹੁਤ ਦੁੱਖ ਹੋਇਆ। ਉਹ ਸਾਰਾ ਕੁਝ ਜਾ ਕੇ ਆਪਣੇ ਦੋਸਤਾਂ ਦੇ ਨਾਲ, ਸ਼ਸ਼ੀ ਪਿੱਲਈ, ਰਘੂ, ਰਾਜੂ ਤੇ ਇੱਕ ਹੋਰ ਹੁੰਦਾ, ਇਹਨਾਂ ਦੇ ਨਾਲ ਉੱਥੇ ਗੱਲਬਾਤ ਕਰਦਾ ਵੀ ਮੈਂ ਬਹੁਤ ਮਿਹਨਤ ਲਾ ਕੇ ਪੇਂਟਿੰਗ ਤਿਆਰ ਕੀਤੀ, ਪਰ ਇਸ ਪਰਿਵਾਰ ਕੋਲ ਪੈਸਾ ਬਹੁਤ ਹੈ, ਪਰ ਇਹਨਾਂ ਨੇ ਮੈਨੂੰ ਮੇਰੀ ਮਿਹਨਤ ਜਿਹੜੀ ਹੈ ਪੂਰੀ ਨਹੀਂ ਦਿੱਤੀ। ਹੁਣ ਗੱਲਾਂ ਕਰਦਿਆਂ ਕਰਦਿਆਂ ਉਹਨਾਂ ਦੇ ਬਾਰੇ ਬੁਰਾਈਆਂ ਕਰਦਿਆਂ ਜਾਂ ਹੋਰ ਗੱਲਾਂ ਦੱਸਦਿਆਂ ਤਾਂ ਇਹ ਚਾਰੇ ਪੰਜੇ ਦੋਸਤ ਸਲਾਹ ਕਰਦੇ ਨੇ ਵੀ ਕਿਉਂ ਨਾ ਇਹਨਾਂ ਦੇ ਘਰ ਲੁੱਟਿਆ ਜਾਵੇ ਇਹਨਾਂ ਨੂੰ, ਜਿਨ੍ਹਾਂ ਦੇ ਘਰ ਇੰਨਾ ਪੈਸਾ। ਹੁਣ ਇਹ ਉੱਥੇ ਸਕੀਮ ਪੂਰੀ ਬਣਾ ਲੈਂਦੇ ਨੇ। ਉਹ ਸਕੀਮ ਦੇ ਤਹਿਤ, ਉਹ ਪਲਾਨ ਦੇ ਤਹਿਤ ਜਿਹੜਾ ਰਾਜਨ ਹੁੰਦਾ ਉਹ ਫੇਰ ਇੱਕ ਵਾਰ ਬੰਗਲੌਰ ਆਉਂਦਾ।
ਬੰਗਲੌਰ ਆ ਕੇ ਉਹ ਪ੍ਰਾਪਰਟੀ ਦੇ ਖਰੀਦਣ ਤੇ ਵੇਚਣ ਦੇ ਬਹਾਨੇ ਸਵਿਤਰੀ ਦੇਵੀ ਨੂੰ ਮਿਲਦਾ, ਉਹਦੇ ਨਾਲ ਸਲਾਹ ਮਸ਼ਵਰਾ ਕਰਦਾ। ਹੁਣ ਅਕਸਰ ਜਿਹੜਾ ਇਹਦੇ ਘਰ ਆਉਣਾ ਜਾਣਾ ਰਾਜਨ ਬਣਾ ਲੈਂਦਾ, ਸਵਿਤਰੀ ਦੇਵੀ ਨਾਲ ਵਾਰ-ਵਾਰ ਮਿਲਦਾ। ਇੱਕ ਬਹਾਨਾ ਹੁੰਦਾ ਪ੍ਰਾਪਰਟੀ ਦੇ ਬਹਾਨੇ। ਤਾਂ ਇਹਨੂੰ ਆਉਂਦੇ ਜਾਂਦੇ ਨੂੰ ਇਹ ਪਤਾ ਲੱਗਦਾ ਵੀ ਇੱਕ ਦਿਨ ਕਿਸੇ ਜ਼ਮੀਨ ਦੇ ਸੌਦੇ ਦੇ ਵਿੱਚੋਂ ਜਿਹੜੀ ਸਵਿਤਰੀ ਦੇਵੀ ਉਹਨੂੰ ਦੋ ਲੱਖ ਰੁਪਈਏ ਮਿਲਿਆ। ਹੁਣ ਇਹ ਜਾ ਕੇ ਆਪਣੇ ਦੋਸਤਾਂ ਨੂੰ ਦੱਸਦਾ। ਇਹ ਚਾਰੇ ਪੰਜੇ ਦੋਸਤ ਇਕੱਠੇ ਹੁੰਦੇ ਨੇ ਤੇ ਸ਼ਾਮ ਨੂੰ ਸਾਢੇ ਸੱਤ ਵਜੇ ਇੱਕੀ ਸਤੰਬਰ ਉੱਨੀ ਸੌ ਅਠਾਸੀ ਨੂੰ ਘਰ ਤੇ ਹਮਲਾ ਕਰ ਦਿੰਦੇ ਨੇ। ਇਹ ਜਾਣਸਾਰ ਪਹਿਲਾਂ ਸਵਿਤਰੀ ਦੇਵੀ ਦਾ ਕਤਲ ਕਰਦੇ ਨੇ, ਫਿਰ ਇਹਨਾਂ ਦਾ ਪੋਤਾ ਬਚਾਉਣ ਆਉਂਦਾ, ਉਹਦਾ ਵੀ ਕਤਲ ਕੀਤਾ ਜਾਂਦਾ ਤੇ ਦੂਜਾ ਇੱਕ ਰਿਸ਼ਤੇਦਾਰ ਤੇ ਇੱਕ ਕੰਮ ਵਾਲੀ ਬਾਈ ਹੈ, ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਜਾਂਦਾ। ਉਦੋਂ ਬਾਅਦ ਇਹ ਅਲਮਾਰੀ ਦੇ ਵਿੱਚੋਂ ਦੋ ਲੱਖ ਰੁਪਈਆ ਤੇ ਜਿਹੜਾ ਸੋਨਾ ਹੁੰਦਾ ਉਹ ਚਲੇ ਜਾਂਦੇ ਨੇ। ਤੇ ਜਿਹੜਾ ਰਾਜਨ ਹੁੰਦਾ ਉਹਦੀ ਇੱਛਾ ਹੁੰਦੀ ਹੈ ਵੀ ਮੈਂ ਰਬੜ ਦੇ ਬਗਾਨ ਖਰੀਦਾਂ। ਹੁਣ ਇਹ ਰਬੜ ਦੇ ਬਗਾਨ ਖਰੀਦਣ ਦੀ ਫਰਾਕ ਦੇ ਵਿੱਚ ਹੁੰਦਾ ਤੇ ਪੁਲਿਸ ਇਸ ਤਰੀਕੇ ਇਹਨੂੰ ਗ੍ਰਿਫਤਾਰ ਕਰਦੀ ਹੈ। ਇਹ ਕਹਾਣੀ ਸੁਣਾਣੀ ਜਿੰਨੀ ਸ਼ਾਰਟ ਦੇ ਵਿੱਚ ਦੱਸਣੀ ਜਿੰਨੀ ਸੌਖੀ ਹੈ, ਪਰ ਮਿਹਨਤ ਓਨੀ ਬਹੁਤ ਔਖੀ ਹੈ। ਇੱਕ ਪੁਲਿਸ ਵਾਲੇ ਵਾਸਤੇ ਦਿਹਾੜੀ ਤੇ ਜਾਣਾ ਸੋਚੋ ਕਿੰਨਾ ਔਖਾ। ਉਹ ਸਾਰਾ ਦਿਨ ਦਿਹਾੜੀ ਕਰਦਾ, ਮਜ਼ਦੂਰੀ ਕਰਦਾ, ਕੋਈ ਰੇਹੜੀ ਵਾਲਾ ਬਣਿਆ, ਕੋਈ ਕੋਈ ਬਣਿਆ, ਅਖੀਰ ਪੁਲਿਸ ਇਹਨਾਂ ਤੱਕ ਪਹੁੰਚੀ। ਫਿਰ ਸੋਲਾਂ ਨਵੰਬਰ ਉੱਨੀ ਸੌ ਤਰਾਨਵੇਂ ਨੂੰ ਰਾਜਨ, ਸ਼ਸ਼ੀ ਪਿੱਲਈ ਤੇ ਇੱਕ ਹੋਰ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ ਤੇ ਰਘੂ ਤੇ ਰਾਜੂ ਨੂੰ ਉਮਰ ਕੈਦ ਦੀ ਸਜ਼ਾ। ਫਿਰ ਇਹ ਸੁਪਰੀਮ ਕੋਰਟ ਦਾ ਦਰਵਾਜ਼ਾ ਖਟਖਟਾਉਂਦੇ ਨੇ। ਉੱਥੇ ਜਿਹੜੀ ਇਹਨਾਂ ਦੀ ਫਾਂਸੀ ਦੀ ਸਜ਼ਾ ਮਾਫ ਕਰ ਦਿੱਤੀ ਜਾਂਦੀ ਹੈ, ਪਰ ਇਹ ਤਾਂ ਉਮਰ ਇਹਨਾਂ ਨੂੰ ਜੇਲ੍ਹ ਦੀ ਸਜ਼ਾ ਦਿੱਤੀ ਜਾਂਦੀ ਹੈ ਕਿ ਜਦ ਤੱਕ ਜਿਉਂਦੇ ਰਹਿਣਗੇ ਇਹ ਜੇਲ੍ਹ ਦੇ ਵਿੱਚ ਰਹਿਣਗੇ। ਸਟੋਰੀ ਬਹੁਤ ਪੁਰਾਣੀ ਹੈ, ਪਰ ਪੁਲਿਸ ਦੀ ਬਹੁਤ ਵੱਡੀ ਮਿਹਨਤ ਹੈ, ਕਿਉਂਕਿ ਉਹਨਾਂ ਨੇ ਉਸ ਜ਼ਮਾਨੇ ਦੇ ਵਿੱਚ ਇੰਨੇ ਸਾਧਨ ਨਹੀਂ ਸੀ ਹੁੰਦੇ, ਇੰਨੀ ਦੂਰੀ ਦਾ ਜਿਹੜਾ ਸਫ਼ਰ ਤੈਅ ਕਰਨਾ ਵੀ ਬੜੀ ਦਿੱਕਤ ਵਾਲੀ ਗੱਲ ਸੀ, ਪਰ ਪੁਲਿਸ ਫਿਰ ਵੀ ਮਿਹਨਤ ਕਰਦੀ ਹੈ ਤੇ ਉੱਥੇ ਤੱਕ ਪਹੁੰਚਦੀ ਹੈ। ਹੁਣ ਜਿਹੜਾ ਰਾਜਨ ਹੈ ਉਹਨੇ ਰਸਤਾ ਬਹੁਤ ਗਲਤ ਚੁਣਿਆ। ਕਤਲ ਕਿਸੇ ਵੀ ਮਸਲੇ ਦਾ ਹੱਲ ਨਹੀਂ। ਉਹਨੇ ਪੈਸੇ ਦੇ ਲਾਲਚ ਦੇ ਵਿੱਚ, ਉਹ ਦੋ ਲੱਖ ਰੁਪਈਏ ਦੇ ਲਾਲਚ ਦੇ ਵਿੱਚ ਘਰ ਨੂੰ ਲੁੱਟਿਆ ਤੇ ਦੋ ਜੀਆਂ ਦਾ ਕਤਲ ਕੀਤਾ। ਅਖੀਰ ਆਪਣੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਿਤਾਈ। ਪਰ ਜਿਹੜਾ ਪਰਿਵਾਰ ਸੀ, ਜਿਨ੍ਹਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ, ਉਹਨਾਂ ਨੇ ਵੀ ਰਾਜਨ ਦੇ ਮੁਤਾਬਿਕ ਕਿਤੇ ਨਾ ਕਿਤੇ ਜਿਹੜੀ ਉਹਦੀ ਮਿਹਨਤ ਸੀ ਉਹਦਾ ਪੂਰਾ ਮੁੱਲ ਨਹੀਂ ਦਿੱਤਾ। ਜੇ ਕਹਿ ਲਈਏ ਵੀ ਗਰੀਬ ਨੂੰ ਦੱਬਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਜਦੋਂ ਆਪਣੇ ਕੋਲ ਪੈਸਾ ਹੈ ਤਾਂ ਗਰੀਬ ਦਾ ਹੱਕ ਕਦੇ ਵੀ ਨਹੀਂ ਮਾਰਨਾ ਚਾਹੀਦਾ। ਜੇ ਆਪਣੇ ਕੋਲ ਹੈ, ਰੱਬ ਨੇ ਆਪਾਂ ਨੂੰ ਦਿੱਤਾ, ਤਾਂ ਉਹਦੀ ਮਿਹਨਤ ਤੋਂ ਉਹਦਾ ਥੋੜ੍ਹਾ ਵੱਧ ਕੇ ਹੀ ਦਿਓ ਉਹਦਾ ਜਿਹੜਾ, ਕਿਉਂਕਿ ਉਹਨੇ ਮਹਿਲ ਨਹੀਂ ਪਾਣੇ ਹੁੰਦੇ, ਉਹਨੇ ਸਿਰਫ ਆਪਣਾ ਜਿਹੜਾ ਗੁਜ਼ਰ ਬਸਰ ਕਰਨਾ ਹੁੰਦਾ।
ਆਪਾਂ ਦੇਖਦੇ ਹਾਂ, ਆਪਾਂ ਰਿਕਸ਼ੇ ਵਾਲੇ ਨਾਲ ਬਹਿਸ ਕਰਦੇ ਹਾਂ, ਦਿਹਾੜੀ ਵਾਲੇ ਨਾਲ ਬਹਿਸ ਕਰਦੇ ਹਾਂ, ਪਰ ਜਦੋਂ ਮਾਲ ਦੇ ਵਿੱਚ ਜਾਂਦੇ ਹਾਂ, ਆਪਾਂ ਟੈਗ ਦੇਖ ਕੇ ਚੁੱਪਚਾਪ ਕਰਕੇ ਉੱਥੇ ਪੈਸੇ ਦੇ ਆਉਂਦੇ ਹਾਂ। ਉਹ ਬਹੁਤ ਅਮੀਰ ਨੇ ਪਹਿਲਾਂ ਹੀ, ਉਹ ਹੋਰ ਅਮੀਰ ਹੁੰਦੇ ਨੇ, ਪਰ ਜਿਹੜਾ ਗਰੀਬ ਹੁੰਦਾ ਉਹਦੇ ਨਾਲ ਆਪਾਂ ਉਹਨੂੰ ਹੋਰ ਦਬਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਹੋ ਸਕਦਾ ਕਿਤੇ ਨਾ ਕਿਤੇ ਇਹੀ ਕੁਛ ਰਾਜਨ ਨੂੰ ਲੱਗਿਆ ਵੀ ਮੈਨੂੰ ਜਿਹੜੀ ਮੇਰੀ ਮਿਹਨਤ ਦਾ ਪੈਸਾ ਪੂਰਾ ਨਹੀਂ ਮਿਲਿਆ, ਉਹ ਵੀ ਗਲਤ ਸੀ, ਪਰ ਜਿਹੜਾ ਰਾਜਨ ਨੇ ਕੀਤਾ ਉਹ ਬਹੁਤ ਜ਼ਿਆਦਾ ਗਲਤ ਸੀ। ਉਹ ਆਪਣੀ ਮਿਹਨਤ ਕਰਦਾ, ਹੋ ਸਕਦਾ ਜ਼ਿੰਦਗੀ ਦੇ ਵਿੱਚ ਤਰੱਕੀ ਕਰਦਾ ਜਾਂ ਆਪਣੀ ਤੇ ਆਪਣੇ ਪਰਿਵਾਰ ਦੇ ਨਾਲ ਜ਼ਿੰਦਗੀ ਵਧੀਆ ਬਤੀਤ ਕਰਦਾ, ਪਰ ਆਪਣੀ ਆਉਣ ਵਾਲੀ ਆਪਣੀ ਜ਼ਿੰਦਗੀ ਤੇ ਆਪਣੇ ਜਿਹੜੇ ਦੋਸਤਾਂ ਦੀ ਜ਼ਿੰਦਗੀ ਉਹਨੇ ਨਰਕ ਬਣਾਤੀ। ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ, ਮਿਲਿਆ ਕੀ? ਅਖੀਰ ਖਾਲੀ ਹੱਥ। ਜਦੋਂ ਉਹਨਾਂ ਨੇ ਵੀ ਪਲਾਨਿੰਗ ਕੀਤੀ ਹੋਣੀ, ਇਹੀ ਸੋਚਿਆ ਹੋਣਾ ਵੀ ਅਸੀਂ ਕਦੇ ਵੀ ਫੜੇ ਨਹੀਂ ਜਾਵਾਂਗੇ, ਇੱਥੋਂ ਇਹ ਕਾਂਡ ਕਰਾਂਗੇ, ਆਪਣਾ ਤਾਮਿਲਨਾਡੂ ਪਹੁੰਚ ਜਾਵਾਂਗੇ, ਉੱਥੇ ਤੱਕ ਨਾ ਕਿਸੇ ਨੂੰ ਪਤਾ ਤੇ ਨਾ ਪੁਲਿਸ ਫੜ ਸਕਦੀ, ਕਿਉਂਕਿ ਨਾ ਉਦੋਂ ਸੀ ਸੀ ਟੀ ਵੀ ਦਾ ਜ਼ਮਾਨਾ ਸੀ, ਨਾ ਮੋਬਾਈਲਾਂ ਦਾ ਜ਼ਮਾਨਾ ਸੀ। ਪਰ ਅਖੀਰ ਜਦੋਂ ਪੁਲਿਸ ਲੱਭਣ ਤੇ ਆਈ ਤਾਂ ਉਹਨਾਂ ਨੂੰ ਉੱਥੋਂ ਵੀ ਲੱਭ ਕੇ ਲਿਆ ਕੇ ਉਹਨਾਂ ਨੂੰ ਸਜ਼ਾ ਦਵਾਈ। ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ, ਹਰੇਕ ਰਿਸ਼ਤੇ ਦੀ ਕਦਰ ਕਰੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।